ਪੰਜਾਬ ਦੇ ਵਿੱਚ ਇੱਕ ਨੌਜਵਾਨ ਨੂੰ ਬੇਰੁਜ਼ਗਾਰੀ ਭੱਤਾ ਮਿਲਦਾ ਤੇ ਉਸ ਨੂੰ ਮਿਲਦਾ 150 ਰੁਪਏ ਪ੍ਰਤੀ ਮਹੀਨਾ।
ਭੱਤੇ ਦੇ ਨਾਂ ਤੇ ਕੋਝਾ ਮਜ਼ਾਕ ਨਹੀਂ ਹੋ ਰਿਹਾ ਬੇਰੁਜ਼ਗਾਰਾਂ ਨਾਲ?
ਬਿਲਕੁਲ ਬਿਲਕੁਲ, ਇਹ ਜਿਵੇਂ ਕਿਹਾ ਜਾਂਦਾ ਨਾ ਕਿ ਜ਼ਖਮਾਂ ਦੇ ਉੱਪਰ ਨੂਣ ਭੁੱਕਿਆ ਜਾਂਦਾ, ਉਹ ਕੰਮ ਆ ਇਹ। ਮੈਂ ਤੁਹਾਨੂੰ ਇੱਕ ਵਾਰ ਉਸ ਨਿਯਮਾਂ ਦੇ ਉੱਪਰ ਵੀ ਝਾਤ ਪਾ ਦਿੰਦਾ ਕਿ ਜਿਨ੍ਹਾਂ ਦੇ ਨਾਲ ਬੇਕਾਰੀ ਭੱਤਾ ਮਿਲਦਾ।
ਜੀ
ਜਿਹਨੇ ਬੇਕਾਰੀ ਭੱਤਾ ਲੈਣਾ, ਉਹ ਵਿਅਕਤੀ ਜਿਹੜਾ ਰੁਜ਼ਗਾਰ ਦਫ਼ਤਰ ਆ ਨਾ, ਉਸ ਦੇ ਵਿੱਚ 3 ਸਾਲ ਤੋਂ ਇਸ ਕਰਕੇ ਰਜਿਸਟਰ ਹੋਵੇ ਕਿ ਉਹਦੇ ਪਰਿਵਾਰ ਦੀ ਆਮਦਨ 1000 ਹੀ ਆ। ਕਿ ਜਿਹਦੇ ਪਰਿਵਾਰ ਦੀ ਆਮਦਨ ਪ੍ਰਤੀ ਮਹੀਨਾ 1000 ਆ, ਉਹ 3 ਸਾਲ ਪਰਿਵਾਰ ਜ਼ਿੰਦਗੀ ਦਾ ਗੁਜ਼ਾਰਾ ਕਰ ਲੂਗਾ।
ਜੀ
ਇਹ ਚਲੋ ਬਾਕੀ ਗੱਲਾਂ ਤਾਂ ਬਾਅਦ ਦੀਆਂ ਨੇ ਕਿ ਕੱਪੜਾ ਲੀੜਾ ਵੀ ਲੈਣਾ, ਹੋਰ ਇੱਧਰ ਉੱਧਰ ਜਾਣਾ, ਖਰਚੇ ਉਹਨਾਂ ਦੇ ਤਾਂ ਜਿਹੜਾ 3 ਡੰਗ ਦੀ 2 ਡੰਗ ਦੀ ਰੋਟੀ ਉਹ ਨਹੀਂ ਪੱਕਣੀ ਕਿ ਉਹ 3 ਸਾਲ ਕੱਟੇ ਨਹੀਂ ਸਕਦੇ। ਸਰਕਾਰ ਅੱਗੇ ਵੱਡਾ ਸਵਾਲ ਆ, ਜਾਂ ਤਾਂ ਇਹ ਕ੍ਰਾਈਟੀਰੀਆ ਇਸ ਤਰੀਕੇ ਬਣਾਇਆ ਹੋਇਆ ਕਿ ਅਸੀਂ ਕਹਿਣ ਨੂੰ ਕਹਿ ਦਈਏ ਕਿ ਅਸੀਂ ਬੇਰੁਜ਼ਗਾਰੀ ਭੱਤਾ ਦਿੰਦੇ ਹਾਂ, ਕ੍ਰਾਈਟੀਰੀਆ ਉਹ ਕਿਸ ਤੋਂ ਪੂਰਾ ਹੀ ਨਹੀਂ ਹੋਣਾ। ਜਾਂ ਮੈਂ ਕੋਈ ਕਹਿ ਦਈਏ ਕਿ ਮਜ਼ਦੂਰੀ ਜਾਣੀ ਕਿ ਪੂਰੀ ਹੱਡ ਤੋੜਵੀਂ ਮਿਹਨਤ ਕਰਦਾ, ਖੇਤਾਂ ਦੇ ਵਿੱਚ ਕੰਮ ਕਰਦਾ, ਕਿਸੇ ਨਾਲ ਭੱਠੇ ਤੇ ਕੰਮ ਕਰਦਾ, ਉਹ ਵੀ ਨਹੀਂ ਕ੍ਰਾਈਟੀਰੀਆ ਪੂਰਾ ਕਰ ਸਕਦਾ। ਇਸ ਸਰਕਾਰਾਂ ਦੀ ਨੀਤੀ ਦੇਖੋ ਕਿ 33 ਰੁਪਏ ਨਾਲ ਮੈਨੂੰ ਲੱਗਦਾ ਕਿ ਕਿਸੇ ਜੇਕਰ ਰਾਹ ਜਾਂਦੇ ਨੇ ਕਿਸੇ ਢਾਬੇ ਤੇ ਖੜ ਕੇ ਜਾਂ ਕਿਸੇ ਦੁਕਾਨ ਤੇ ਖੜ ਕੇ ਜੇ ਇੱਕ ਡੰਗ ਦੀ ਰੋਟੀ ਖਾਣੀ ਹੈ 33 ਰੁਪਏ ਦੇ ਵਿੱਚ ਤਾਂ ਉਹ ਵੀ ਨਹੀਂ ਮਿਲਣੀ। ਕਾਨੂੰਨ ਕਹਿ ਲਓ ਜਾਂ ਨਿਯਮ ਕਹਿ ਲਓ ਜਿਹੜੇ ਬਣੇ ਨੇ 11 ਜਨਵਰੀ 1979 ਨੂੰ ਬਣਾਏ ਸੀ, ਜਿਸ ਨੂੰ ਹਲੇ ਤੱਕ ਕਿਸੇ ਸਰਕਾਰ ਨੇ ਸਮਝਿਆ ਹੀ ਨਹੀਂ ਕਿ ਇਸ ਦੇ ਵਿੱਚ ਬਦਲਾਅ ਕਰਦੀ।
ਜੀ
ਕੋਈ ਜਿਹੜਾ ਖੇਤ ਮਜ਼ਦੂਰ ਕਰਦਾ ਜਾਂ ਫਿਰ ਕੋਈ ਜਿਹੜਾ ਰਾਜ ਮਿਸਤਰੀ ਨਾਲ ਦਿਹਾੜੀ ਦਾ ਕੰਮ ਕਰਦਾ, ਜਾਣੀ ਕਿ ਕੋਈ ਵੀ ਕਰ ਲਓ ਕਿ ਦਿਹਾੜੀ ਦਾ ਕੰਮ ਕਰਦਾ, ਉਹ ਕੋਈ ਵੀ ਜਿਹੜਾ ਕ੍ਰਾਈਟੀਰੀਆ ਨੂੰ ਪੂਰਾ ਕਰ ਹੀ ਨਹੀਂ ਸਕਦਾ।
ਜੀ
ਜੇ ਕੋਈ ਕ੍ਰਾਈਟੀਰੀਆ ਨੂੰ ਪੂਰਾ ਕਰਦਾ ਤਾਂ ਉਹ ਜਿਹੜਾ ਉਹ ਪਰਿਵਾਰ ਰੋਟੀ ਨਹੀਂ ਖਾ ਸਕਦਾ। ਕਿ ਸਰਕਾਰੀ ਅੰਕੜਿਆਂ ਮੁਤਾਬਕ ਤਾਂ ਫਿਰ ਇੱਕ ਲਾਲ ਬਹਾਦਰ ਸ਼ਾਸਤਰੀ ਉਹ ਜਿਹੜਾ ਬੇਰੁਜ਼ਗਾਰ ਆ, ਬਾਕੀਆਂ ਨੂੰ ਤਾਂ ਰੁਜ਼ਗਾਰ ਮਿਲਿਆ ਹੋਇਆ, ਜਾਂ ਫਿਰ ਉਹ ਜਿਹੜਾ ਕ੍ਰਾਈਟੀਰੀਆ ਇੰਨਾ ਵਧੀਆ ਜਿਹੜਾ ਕਿ ਮਤਲਬ ਕਿ ਉਹ ਕ੍ਰਾਈਟੀਰੀਆ ਦੇ ਵਿੱਚ ਨਹੀਂ ਆਉਂਦੇ, ਉਹਨਾਂ ਦੇ ਆਰਥਿਕ ਹਾਲਤ ਘਰਾਂ ਦੀ ਬਹੁਤ ਵਧੀਆ ਕਿ ਜਾਂ ਤਾਂ ਉਹਨਾਂ ਨੂੰ ਨੌਕਰੀਆਂ ਦੀ ਲੋੜ ਨਹੀਂ ਹੈਗੀ।
ਜੀ
ਕੋਈ ਸਰਕਾਰ ਪੇਪਰ ਕੱਢ ਦੇਵੇ, ਜੇ ਕੋਈ 1000 ਨੌਕਰੀ ਕੱਢੀ ਉੱਥੇ ਪਰ 2.5-3 ਲੱਖ ਉੱਥੇ ਪੇਪਰ ਦੇਣ ਉਮੀਦਵਾਰ ਪਹੁੰਚ ਜਾਂਦੇ ਨੇ, ਉਹ ਬੇਰੁਜ਼ਗਾਰ ਕਿੱਥੋਂ ਆ ਜਾਂਦੇ ਨੇ? ਕੀ ਕਿਤੇ ਬਾਹਰਲੇ ਵਿਦੇਸ਼ਾਂ ਤੋਂ ਆ ਜਾਂਦੇ ਨੇ? ਕੀ ਜਾਂ ਤਾਂ ਸਰਕਾਰ ਇਹਨਾਂ ਸਵਾਲਾਂ ਦਾ ਜਵਾਬ ਦੇਵੇ ਕਿ ਪੰਜਾਬ ਦੇ ਵਿੱਚ ਇੱਕ ਵੀ ਨੌਜਵਾਨ, ਇੱਕ ਨੌਜਵਾਨ ਨੂੰ ਛੱਡ ਕੇ, ਲਾਲ ਬਹਾਦਰ ਸ਼ਾਸਤਰੀ ਨੂੰ ਛੱਡ ਕੇ ਸਾਰਿਆਂ ਨੂੰ ਨੌਕਰੀਆਂ ਮਿਲ ਗਈਆਂ ਨੇ।
ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI programme ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਤੁਸੀਂ ਅਕਸਰ ਹੀ ਰਾਜਨੇਤਾਵਾਂ ਨੂੰ, ਵੱਡੇ ਵੱਡੇ ਲੀਡਰਾਂ ਨੂੰ ਇਹ ਕਹਿੰਦੇ ਹੋਏ ਸੁਣਿਆ ਹੋਣਾ ਕਿ ਜਦੋਂ ਸਾਡੀ ਸਰਕਾਰ ਆਵੇਗੀ ਅਸੀਂ ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਵਾਂਗੇ। ਤਾਂ ਇਸ ਬੇਰੁਜ਼ਗਾਰੀ ਭੱਤੇ ਨੂੰ ਲੈ ਕੇ ਕੁਝ ਅੰਕੜੇ ਸਾਹਮਣੇ ਆਏ ਨੇ ਜਿਹੜੇ ਤੁਹਾਨੂੰ ਹੈਰਾਨ ਕਰ ਦੇਣਗੇ। ਜਿੰਨੇ ਪੈਸੇ ਇਸ ਅਧੀਨ ਮਿਲ ਰਹੇ ਨੇ ਉਸ ਅਮਾਉਂਟ ਨੂੰ ਜਾਣ ਕੇ ਵੀ ਤੁਸੀਂ ਹੈਰਾਨ ਰਹਿ ਜਾਵੋਗੇ। ਤਾਂ ਇਸ ਸਾਰੇ ਮਸਲੇ ਤੇ ਚਰਚਾ ਕਰਾਂਗੇ, ਮੇਰੇ ਸਹਿਯੋਗੀ ਸੁਖਮਨਜੋਤ ਸਿੰਘ ਚੀਮਾ ਮੇਰੇ ਨਾਲ ਨੇ। ਤਾਂ ਸੁਖਮਨ, ਅੱਜ ਜਿਹੜੇ ਇਹ ਅੰਕੜੇ ਸਾਹਮਣੇ ਆਏ ਨੇ, ਤਾਂ ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਉਹ ਅੰਕੜੇ ਦੱਸੋ ਕਿ ਉਹ ਕੀ ਅੰਕੜੇ ਨੇ, ਕੀ ਇਸ ਦਾ ਕ੍ਰਾਈਟੇਰੀਆ ਹੈ, ਕਿਹੜੇ ਲੋਕਾਂ ਨੂੰ ਇਹ ਬੇਕਾਰੀ ਭੱਤਾ ਹੈ ਜਿਹੜਾ ਉਹ ਮਿਲ ਰਿਹਾ ਹੈ।
ਤਾਂ ਬਿਲਕੁਲ ਬਲਵਿੰਦਰ, ਪੰਜਾਬ ਦੇ ਵਿੱਚ ਇੱਕ ਮਸਲਾ ਕਈ ਜਿਹੜਾ ਕਹਿ ਦਈਏ ਕਿ ਸਾਲਾਂ ਤੋਂ, ਤਕਰੀਬਨ ਇੱਕ ਸਦੀ ਤੋਂ, akali dal ਦੀ ਸਰਕਾਰ ਵੇਲੇ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਹੋਣੀ ਵਾਅਦਾ ਕਰਦੇ ਨੇ ਕਿ ਅਸੀਂ ਨੌਕਰੀਆਂ ਦੇਵਾਂਗੇ, ਘਰ ਘਰ ਰੋਜ਼ਗਾਰ ਦੇਵਾਂਗੇ, ਤੇ ਉਸੇ ਦੇ ਨਾਲ ਇੱਕ ਵਾਅਦਾ ਇਹ ਵੀ ਕੀਤਾ ਜਾਂਦਾ ਕਿ ਅਸੀਂ ਬੇਰੁਜ਼ਗਾਰੀ ਦਾ ਜਿਹੜਾ ਇੱਕ ਬੇਰੁਜ਼ਗਾਰ ਨੌਜਵਾਨਾਂ ਨੂੰ ਬੇਕਾਰੀ ਭੱਤਾ ਦਿੱਤਾ ਜਾਂਦਾ ਨਾ, ਉਸ ਦੇ ਵਿੱਚ ਵਾਧਾ ਵੀ ਕਰਾਂਗੇ। ਤਾਂ ਉਸ ਤੋਂ ਬਾਅਦ ਵਾਧਾ ਤਾਂ ਕੀ ਹੋਣਾ ਸੀ, ਨਾ ਬੇਕਾਰੀ ਭੱਤੇ ਦੇ ਵਿੱਚ ਭੱਤਾ ਹੋਇਆ ਤਾਂ ਨਾ ਬੇਕਾਰੀ ਭੱਤਾ ਲੈਣ ਵਾਲਿਆਂ ਦੇ ਵਿੱਚ ਕਿਸੇ ਤਰੀਕੇ ਦਾ ਵਾਧਾ ਹੋਇਆ।
ਜੀ
ਦਰਅਸਲ ਸਰਕਾਰੀ ਖਜ਼ਾਨੇ ਦੇ ਵਿੱਚੋਂ ਬਲਵਿੰਦਰ, ਜਿਹੜੀ ਇਸ ਵਕਤ ਦੀ ਤਾਜ਼ਾ ਰਿਪੋਰਟ ਹੈ ਇੱਕ ਮੀਡੀਆ ਅਦਾਰੇ ਦੀ, ਇੱਕ ਨਿੱਜੀ ਅਖਬਾਰ ਦੇ ਵਿੱਚ ਆਈ ਆ, ਉਸ ਦੇ ਵਿੱਚ ਇਹ ਪਤਾ ਲੱਗਿਆ ਸਰਕਾਰੀ ਅੰਕੜਿਆਂ ਮੁਤਾਬਕ ਪੰਜਾਬ ਦੇ ਵਿੱਚੋਂ ਅੰਮ੍ਰਿਤਸਰ ਦਾ ਇੱਕ ਲਾਲ ਬਹਾਦਰ ਸ਼ਾਸਤਰੀ ਨਾਂ ਦਾ ਵਿਅਕਤੀ ਆ, ਇਕਲੌਤਾ ਪੰਜਾਬ ਦੇ ਵਿੱਚੋਂ ਬੇਰੁਜ਼ਗਾਰ ਆ ਜਿਸ ਨੂੰ ਸਰਕਾਰੀ ਖਜ਼ਾਨੇ ਦੇ ਵਿੱਚੋਂ ਬੇਕਾਰੀ ਭੱਤਾ ਮਿਲਦਾ।
ਜੀ ਜੀ
ਤਾਂ ਬਲਵਿੰਦਰ, ਅਗਲੇ ਅੰਕੜਿਆਂ ਤੇ ਵੀ ਜਾਵਾਂਗੇ।
ਜੀ
ਮੇਰਾ ਸਵਾਲ ਇਹ ਆ ਕਿ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਖਤਮ ਹੋ ਗਈ ਆ, ਕਿ ਪੰਜਾਬ ਦੇ ਵਿੱਚੋਂ ਧਰਨੇ ਮੁਜ਼ਾਹਰੇ ਸਿਰਫ ਕਹਿ ਦਈਏ ਕਿ ਆਪਦਾ ਨਾਮ ਬਣਾਉਣ ਦੇ ਲਈ ਲੱਗ ਰਹੇ ਨੇ, ਮੀਡੀਆ ਦੇ ਵਿੱਚ ਆਉਣ ਦੇ ਲਈ ਲੱਗ ਰਹੇ ਨੇ? ਕੀ ਪੰਜਾਬ ਦੇ ਸਰਕਾਰੀ ਅੰਕੜਿਆਂ ਦੇ ਮੁਤਾਬਕ ਤਾਂ ਪੰਜਾਬ ਦੇ ਵਿੱਚ ਜਿਹਨੂੰ ਬੇਕਾਰੀ ਭੱਤਾ ਮਿਲਦਾ ਉਹ ਤਾਂ ਹੈ ਹੀ ਇੱਕ ਲਾਲ ਬਹਾਦਰ ਸ਼ਾਸਤਰੀ ਆ।
ਜੀ ਜੀ। ਤਾਂ ਇੱਕ ਗੱਲ ਇਹ ਵੀ ਹੈ ਨਾ ਕਿ ਜਦੋਂ ਕੈਪਟਨ ਨੇ ਸੱਤਾ ਵਿੱਚ ਆਉਣਾ ਸੀ, ਉਸ ਤੋਂ ਪਹਿਲਾਂ ਉਹ ਜ਼ਿਕਰ ਕਰਦੇ ਨੇ ਕਿ 2500 ਰੁਪਏ ਅਸੀਂ ਬੇਰੁਜ਼ਗਾਰੀ ਭੱਤਾ ਨੌਜਵਾਨਾਂ ਨੂੰ ਦੇਵਾਂਗੇ, ਘਰ ਘਰ ਨੌਕਰੀ ਦਾ ਉਸ ਵਕਤ ਐਲਾਨ ਕੀਤਾ ਗਿਆ।
ਹੂੰ ਹੂੰ
ਹਾਲਾਂਕਿ ਨੌਕਰੀਆਂ ਮਿਲੀਆਂ 8-9 ਹਜ਼ਾਰ ਰੁਪਏ ਦੀ ਨੌਕਰੀ 200 ਕਿਲੋਮੀਟਰ ਦੂਰ ਇੱਕ ਨਿੱਜੀ ਅਦਾਰੇ ਵਿੱਚ ਨੌਜਵਾਨਾਂ ਨੂੰ ਮਿਲ ਰਹੀ ਸੀ। ਤਾਂ ਸ਼ਾਇਦ ਇਸ ਨੂੰ ਦੇਖ ਕੇ ਹੀ ਨੌਜਵਾਨ ਨੇ ਜਿਹੜੇ ਉਹ ਅਜਿਹੀ ਨੌਕਰੀ ਲੈਣ ਤੋਂ ਪਿੱਛੇ ਹਟ ਗਏ। ਦੂਜੇ ਪਾਸੇ ਬਹੁਤ ਸਾਰੇ ਅਜਿਹੇ ਨੌਜਵਾਨ ਮਿਲੇ ਜਿਹੜੇ ਸੋਚਦੇ ਸੀ ਕਿ ਸਰਕਾਰ ਬਣ ਗਈ ਹੈ ਕੈਪਟਨ ਸਾਹਿਬ ਦੀ, ਹੁਣ ਸਾਨੂੰ 2500 ਰੁਪਏ ਦਾ ਜਿਹੜਾ ਬੇਰੁਜ਼ਗਾਰੀ ਭੱਤਾ ਹੈ ਜਿਹੜਾ ਉਹ ਦਿੱਤਾ ਜਾਵੇਗਾ। ਜੇ ਅਮਾਉਂਟ ਦੀ ਗੱਲ ਕਰੀਏ ਤਾਂ ਇਸ ਵਕਤ ਕਿੰਨੀ ਕੁ ਅਮਾਉਂਟ ਆ ਜਿਹੜੀ ਉਹ ਦਿੱਤੀ ਜਾ ਰਹੀ ਹੈ?
ਬਿਲਕੁਲ ਬਲਵਿੰਦਰ, ਤੁਸੀਂ ਅਮਾਉਂਟ ਪੁੱਛਿਆ, ਅਮਾਉਂਟ ਦਾ ਜੇਕਰ ਨਾ ਹੀ ਪੁੱਛਿਆ ਜਾਵੇ ਉਹ ਤਾਂ ਚੰਗਾ, ਕਿਉਂਕਿ ਇੰਨੀ ਅਮਾਉਂਟ ਦੇ ਨਾਲ ਸਰਕਾਰ ਦੇ ਖਜ਼ਾਨੇ ਦੇ ਉੱਪਰ ਬਹੁਤ ਵੱਡਾ ਬੋਝ ਪੈਂਦਾ, ਕਿਉਂਕਿ ਇੱਕ ਤਾਂ ਪੰਜਾਬ ਦੇ ਵਿੱਚ ਬੇਕਾਰੀ ਭੱਤਾ ਮਿਲਣ ਵਾਲਿਆਂ ਦੀ ਗਿਣਤੀ ਬਹੁਤ ਹੈ ਤੇ ਉਸ ਤੋਂ ਬਾਅਦ ਜਿੰਨੀ ਉਸ ਨੂੰ ਅਮਾਉਂਟ ਮਿਲਦੀ ਆ ਉਸ ਅਮਾਉਂਟ ਦੀ ਵੀ ਰਾਸ਼ੀ ਬਹੁਤ ਵੱਡੀ ਆ। ਪੰਜਾਬ ਦੇ ਵਿੱਚ ਇੱਕ ਨੌਜਵਾਨ ਨੂੰ ਬੇਰੁਜ਼ਗਾਰੀ ਭੱਤਾ ਮਿਲਦਾ, ਬੇਕਾਰੀ ਭੱਤਾ ਜਿਹਨੂੰ ਕਹਿੰਦੇ ਨੇ, ਤੇ ਉਸ ਨੂੰ ਮਿਲਦਾ 150 ਰੁਪਏ ਪ੍ਰਤੀ ਮਹੀਨਾ। ਬਲਵਿੰਦਰ, ਤੁਸੀਂ ਇਹ ਅੰਕੜਾ ਦੇਖੋ ਕਿ ਇੱਕ ਬੰਦੇ ਨੂੰ ਮਿਲਦਾ, ਇੱਕ ਵਿਅਕਤੀ ਨੂੰ ਪੰਜਾਬ ਦੇ ਵਿੱਚ ਉਸ ਨੂੰ ਵੀ ਮਿਲਦਾ 150 ਰੁਪਏ ਪ੍ਰਤੀ ਮਹੀਨਾ।
ਜੀ
ਕੀ ਬੇਰੁਜ਼ਗਾਰੀ ਭੱਤਾ 150 ਰੁਪਏ ਨਾਲ ਉਹ ਬਾਕੀ ਪਰਿਵਾਰ ਤਾਂ ਚਲੋ ਛੱਡੋ, ਜੇਕਰ ਕੋਈ ਜਿਹੜਾ ਮੈਰਿਡ ਆ, ਉਸਦੇ ਬੱਚੇ ਨੇ, ਪਰਿਵਾਰ ਆ ਜਾਂ ਉਸਦੇ ਮਾਂ ਪਿਓ ਨੇ, ਉਹਨਾਂ ਨੂੰ ਜਿਹੜਾ ਰੋਟੀ ਪਾਣੀ ਜਾਂ ਘਰ ਦਾ ਖਰਚਾ ਤਾਂ ਬਾਅਦ ਦੀ ਗੱਲ ਆ, ਉਹ ਮੈਨੂੰ ਲੱਗਦਾ ਕਿ ਆਪ ਵੀ ਜੇ ਇੱਕ ਦਿਨ ਉਸਨੇ ਰੱਜ ਕੇ ਜਿਹੜਾ ਦੋ ਜਿਹੜਾ ਡੰਗ ਪੇਟ ਭਰ ਰੋਟੀ ਖਾਣੀ ਹੋਵੇ, ਮੈਨੂੰ ਲੱਗਦਾ 150 ਦੇ ਵਿੱਚ ਉਹ ਖਾ ਨਹੀਂ ਸਕਦਾ। ਬਲਵਿੰਦਰ, ਇਸੇ ਤੁਸੀਂ ਦੇਖੋ ਕਿ ਸਰਕਾਰ ਦੀ ਨੀਤੀ ਦੇਖੋ ਕਿ ਬੇਕਾਰੀ ਭੱਤਾ ਮਿਲਦਾ ਪ੍ਰਤੀ ਮਹੀਨਾ 150 ਰੁਪਏ।
ਜੀ
ਹਾਲਾਂਕਿ ਹੁਣ ਤਾਂ ਇਸ ਵਕਤ ਹਾਲਾਤ ਨੇ ਕਿ ਬੁਢਾਪਾ ਪੈਨਸ਼ਨ ਵੀ ਮੇਰੇ ਖਿਆਲ ਨਾਲ ਕਿੰਨੀ ਮਿਲਦੀ ਆ, 1500 ਰੁਪਏ ਦਾ ਬੁਢਾਪਾ ਪੈਨਸ਼ਨ ਮਿਲਦੀ ਆ, ਇਸ ਵਕਤ ਹਾਲਾਤ ਤਾਂ ਇਹ ਨੇ।
1500 ਦੇ ਕਰੀਬ।
ਤਾਂ ਉਸ ਤੋਂ ਅਗਲੀ ਗੱਲ, ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਾਡੀ ਹਕੂਮਤ ਲਿਆਓ 2017 ਚ, ਇਹ ਜਿਹੜਾ ਇਹਨੂੰ 150 ਤੋਂ ਵਧਾ ਕੇ 2500 ਕਰ ਦਾਂਗੇ, ਤਾਂ ਨਾ ਤਾਂ ਉਹ 2500 ਹੋਇਆ, ਨਾ ਜਿਹੜਾ ਉਹਨਾਂ ਦੀ ਗਿਣਤੀ ਵਧੀ ਆ ਜਿਹੜੇ ਬੇਕਾਰੀ ਭੱਤਾ ਲੈਂਦੇ ਸੀ ਸਮਾਂ ਤੇ ਉਹਨਾਂ ਸਾਲਾਂ ਦੇ ਮੁਤਾਬਕ ਇਸ ਵਕਤ ਗਿਣਤੀ ਘਟ ਵੀ ਚੁੱਕੀ ਹੈ।
ਜੀ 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 ਤਾਂ ਇੱਥੇ ਇੱਕ
ਦਰਅਸਲ ਇੱਕ ਇਹ ਵੀ ਅੰਕੜਾ, ਮੈਂ ਕੁਝ ਅੰਕੜੇ ਵੀ ਸ਼ੇਅਰ ਕਰ ਦਿੰਦਾ। ਇਸ ਤੋਂ ਪਹਿਲਾਂ ਜ਼ਿਲ੍ਹਾ ਮੋਗਾ ਦੇ ਪਿੰਡ ਡਗਰੂ ਦਾ ਇੱਕ ਨੌਜਵਾਨ ਸੰਦੀਪ ਸਿੰਘ ਬੇਕਾਰੀ ਭੱਤਾ ਲੈ ਰਿਹਾ ਸੀ, ਪਰੰਤੂ 5 ਸਾਲ ਪਹਿਲਾਂ ਪਤਾ ਲੱਗਿਆ ਕਿ ਉਹ ਨਿਯਮਾਂ ਦੀ ਪੂਰਤੀ ਨਹੀਂ ਕਰਦਾ ਸੀ, ਜਿਸ ਕਰਕੇ ਉਸਦਾ ਭੱਤਾ ਫੌਰੀ ਤੌਰ ਤੇ ਬੰਦ ਕਰ ਦਿੱਤਾ ਗਿਆ।
ਜੀ
ਤਾਂ ਤੁਸੀਂ ਦੇਖੋ ਬਲਵਿੰਦਰ, ਇਹ ਜਿਹੜੇ ਅੰਕੜੇ ਨੇ, ਇਹ ਅੰਕੜੇ ਨੇ ਕਿ ਪਹਿਲਾਂ ਇੱਕ ਲੈ ਰਿਹਾ ਸੀ, ਉਹ ਵੀ ਬੰਦ ਕਰਤਾ, ਤੇ ਹੁਣ ਮੈਂ ਤੁਹਾਨੂੰ ਇੱਕ ਵਾਰ ਉਸ ਨਿਯਮਾਂ ਦੇ ਉੱਪਰ ਵੀ ਝਾਤ ਪਾ ਦਿੰਦਾ ਕਿ ਜਿਨ੍ਹਾਂ ਦੇ ਨਾਲ ਬੇਕਾਰੀ ਭੱਤਾ ਮਿਲਦਾ।
ਜੀ ਜੀ
ਹਾਲਾਂਕਿ ਬੇਰੁਜ਼ਗਾਰਾਂ ਨੂੰ ਤਾਂ ਮਿਲਦਾ, ਪਰ ਉਹਨਾਂ ਦੇ ਵਿੱਚ ਵੀ ਇੱਕ ਕ੍ਰਾਈਟੀਰੀਆ ਜਿਸ ਦੇ ਵਿੱਚ ਜੇ ਤੁਸੀਂ ਉਹਨੂੰ ਫੋਲੋ ਕਰਦੇ ਹੋ ਤਾਂ ਉਸ ਦੇ ਅਨੁਸਾਰ ਮਿਲੇਗਾ।
ਜੀ
ਪਹਿਲੀ ਗੱਲ ਤਾਂ ਇਹ ਕਾਨੂੰਨ ਜਿਹੜਾ ਕਾਨੂੰਨ ਕਹਿ ਲਓ ਜਾਂ ਨਿਯਮ ਕਹਿ ਲਓ ਜਿਹੜੇ ਬਣੇ ਨੇ 11 ਜਨਵਰੀ 1979 ਨੂੰ ਬਣਾਏ ਸੀ, ਜਿਸ ਨੂੰ ਹਲੇ ਤੱਕ ਕਿਸੇ ਸਰਕਾਰ ਨੇ ਸਮਝਿਆ ਹੀ ਨਹੀਂ ਕਿ ਇਸ ਦੇ ਵਿੱਚ ਬਦਲਾਅ ਕਰਦੀ ਹੈ ਕਿ ਉਸ ਵਕਤ ਦੀ ਮਹਿੰਗਾਈ ਦੇ ਨਾਲੋਂ ਚੀਜ਼ਾਂ ਬਹੁਤ ਜ਼ਿਆਦਾ ਸੱਤਵੇਂ ਅਸਮਾਨ ਤੇ ਪਹੁੰਚ ਗਈਆਂ।
ਜੀ
ਉਸੇ ਤਰੀਕੇ ਦਾ ਜਾਣੀ ਕਿ 1979 ਵਾਲੇ ਕਾਨੂੰਨ ਦੇ ਹਿਸਾਬ ਨਾਲ
ਯਾਨੀ ਕਿ 45-46 ਸਾਲ ਪੁਰਾਣਾ ਡਾਟਾ।
45-46 ਸਾਲ ਦੇ ਹਿਸਾਬ ਨਾਲ ਉਸੇ ਤਰੀਕੇ ਨਾਲ ਜਿਹੜਾ ਭੱਤਾ ਮਿਲਦਾ।
ਜੀ
ਤੇ ਉਸ ਦੇ ਵਿੱਚ ਦੇਖੋ ਬਲਵਿੰਦਰ, ਇਹ ਜਿਹੜਾ ਕ੍ਰਾਈਟੀਰੀਆ ਨਾ, ਇਹ ਮੈਨੂੰ ਲੱਗਦਾ ਕਿ ਜਿਹੜਾ ਕੋਈ ਜਿਹੜਾ ਖੇਤ ਮਜ਼ਦੂਰ ਕਰਦਾ ਜਾਂ ਫਿਰ ਕੋਈ ਜਿਹੜਾ ਰਾਜ ਮਿਸਤਰੀ ਨਾਲ ਦਿਹਾੜੀ ਦਾ ਕੰਮ ਕਰਦਾ, ਜਾਣੀ ਕਿ ਕੋਈ ਵੀ ਕਰ ਲਓ ਕਿ ਦਿਹਾੜੀ ਦਾ ਕੰਮ ਕਰਦਾ, ਉਹ ਕੋਈ ਵੀ ਜਿਹੜਾ ਕ੍ਰਾਈਟੀਰੀਆ ਨੂੰ ਪੂਰਾ ਕਰ ਹੀ ਨਹੀਂ ਸਕਦਾ।
ਜੀ
ਜੇ ਕੋਈ ਕ੍ਰਾਈਟੀਰੀਆ ਨੂੰ ਪੂਰਾ ਕਰਦਾ ਤਾਂ ਉਹ ਜਿਹੜਾ ਉਹ ਪਰਿਵਾਰ ਰੋਟੀ ਨਹੀਂ ਖਾ ਸਕਦਾ। ਇਸ ਤਰੀਕੇ ਦੇ ਹਾਲਾਤ ਬਣ ਗਏ।
ਤਾਂ ਇੱਕ ਜੀ ਜੀ
ਬਲਵਿੰਦਰ, ਤੁਸੀਂ ਕ੍ਰਾਈਟੀਰੀਆ ਦੇਖੋ ਕਿ ਜੇਕਰ ਕਿਸੇ ਵਿਅਕਤੀ ਦਾ ਪਰਿਵਾਰ ਪ੍ਰਤੀ ਮਹੀਨੇ ਦੀ ਜਿਹੜੀ ਉਹਦੀ ਆਮਦਨ ਆ 1000 ਰੁਪਏ ਤੋਂ ਜਿਹੜੀ 1000 ਰੁਪਏ ਲਿਮਟ ਆ ਉੱਥੇ ਤੱਕ ਹੋਵੇ, ਜੇ ਉਸ ਤੋਂ ਜ਼ਿਆਦਾ ਤਾਂ ਉਹਨੂੰ ਬੇਰੁਜ਼ਗਾਰ ਭੱਤਾ।
ਯਾਨੀ ਕਿ ਇੱਕ ਦਿਨ ਦੇ ਕਿੰਨੇ ਕੁ ਬਣੇ ਫਿਰ?
ਇਸ ਦੇ?
ਇੱਕ ਦਿਨ ਦੇ 33 ਰੁਪਏ। 33 ਰੁਪਏ ਜੇ ਤੁਹਾਡੇ ਪਰਿਵਾਰ ਨੂੰ ਇੱਕ ਦਿਨ ਦੇ ਮਿਲਦੇ ਨੇ ਤਾਂ ਤੁਹਾਨੂੰ ਬੇਕਾਰੀ ਭੱਤਾ ਮਿਲਣਾ, ਨਹੀਂ ਮਿਲਣਾ।
ਜੀ ਜੀ
ਇਸ ਸਰਕਾਰਾਂ ਦੀ ਨੀਤੀ ਦੇਖੋ ਕਿ 33 ਰੁਪਏ ਨਾਲ ਮੈਨੂੰ ਲੱਗਦਾ ਕਿ ਕਿਸੇ ਜੇਕਰ ਰਾਹ ਜਾਂਦੇ ਨੇ ਕਿਸੇ ਢਾਬੇ ਤੇ ਖੜ ਕੇ ਜਾਂ ਕਿਸੇ ਦੁਕਾਨ ਤੇ ਖੜ ਕੇ ਜੇ ਇੱਕ ਡੰਗ ਦੀ ਰੋਟੀ ਖਾਣੀ ਹੈ 33 ਰੁਪਏ ਦੇ ਵਿੱਚ ਤਾਂ ਉਹ ਵੀ ਨਹੀਂ ਮਿਲਣੀ। ਹਾਲਾਤ ਤਾਂ ਇਹ ਨੇ ਕਿ ਇੱਕ ਪਾਣੀ ਦੀ ਬੋਤਲ ਤਾਂ 20 ਰੁਪਿਆਂ ਦੀ ਆ, 33 ਰੁਪਏ ਜੇਕਰ ਤੁਹਾਡੇ ਪਰਿਵਾਰ ਦੀ ਪ੍ਰਤੀ ਦਿਨ ਦੀ ਆਮਦਨ ਆ ਪ੍ਰਤੀ ਦਿਨ ਦੀ, ਤਾਂ ਇਹ ਤੁਹਾਡੀ ਇਕੱਲੇ ਦੀ ਨਹੀਂ, ਤੁਹਾਡੇ ਟੋਟਲ ਪਰਿਵਾਰ ਦੀ, ਤਾਂ ਤੁਸੀਂ ਤਾਂ ਜਿਹੜਾ ਬੇਕਾਰੀ ਭੱਤਾ ਉਹ ਲੈ ਸਕਦੇ ਹੋ।
ਜੀ
ਤਾਂ ਤੁਸੀਂ ਆਪ ਦੱਸੋ ਕਿ ਨੌਜਵਾਨ ਬੇਕਾਰੀ ਭੱਤਾ ਲੈਣਗੇ ਕਿੱਥੋਂ?
ਜੀ।
ਜੇ ਬੇਕਾਰੀ ਭੱਤਾ ਲੈਣ ਲੱਗ ਜਾਣਗੇ ਤਾਂ ਫਿਰ ਰੋਟੀ ਨਹੀਂ ਖਾ ਸਕਦੇ, ਕਿਉਂਕਿ 33 ਦੇ ਵਿੱਚ ਤਾਂ ਪਰਿਵਾਰ ਦੀ ਰੋਟੀ ਪੱਕਣੀ ਹੈ ਨਹੀਂ।
ਤਾਂ ਇੱਕ ਗੱਲ ਦਾ ਜ਼ਿਕਰ ਇੱਥੇ ਇਹ ਵੀ ਆ ਕਿ ਇਸ ਦੇ ਵਿੱਚ ਦੋ ਤਿੰਨ ਕ੍ਰਾਈਟੇਰੀਆ ਨੇ। ਜੇ ਪੜ੍ਹਾਈ ਦੇ ਹਿਸਾਬ ਨਾਲ ਇਹ ਮਿਲਦਾ ਏ, ਕਿਸੇ ਨੂੰ 150 ਮਿਲਦਾ ਏ, ਕਿਸੇ ਨੂੰ 200 ਮਿਲਦਾ ਹੈ, ਇਸ ਤਰ੍ਹਾਂ ਦੀ ਸੀਮਾ ਤੈਨਾਤ ਕੀਤੀ ਗਈ ਹੈ। ਹਾਲਾਂਕਿ ਜਿਵੇਂ ਪਿਛਲੇ ਸਾਲਾਂ ਵਿੱਚ ਹਜ਼ਾਰਾਂ ਨੌਜਵਾਨਾਂ ਨੂੰ ਇਹ ਭੱਤਾ ਮਿਲਦਾ ਸੀ, ਲੇਕਿਨ ਹੁਣ ਇਹ ਭੱਤਾ ਸਿਰਫ ਇੱਕ ਨੌਜਵਾਨ ਨੂੰ ਮਿਲ ਰਿਹਾ ਹੈ। ਹਾਲਾਂਕਿ
ਬਿਲਕੁਲ ਬਲਵਿੰਦਰ, ਤੁਸੀਂ ਇਹ ਦੇਖੋ ਕਿ ਜਦੋਂ ਹਲੇ ਗੱਲ ਵਿਚਾਲੇ ਰਹਿ ਗਈ ਸੀ ਕਿ ਇੱਕ ਤਾਂ 33 ਰੁਪਏ ਤੁਹਾਨੂੰ ਮਹੀਨੇ ਦੇ ਜਿਹੜੇ ਪਰਿਵਾਰ ਦੀ ਡੇਲੀ ਦੀ ਇਨਕਮ ਆਉਣੀ ਚਾਹੀਦੀ ਆ, ਤਾਂ ਤੁਹਾਨੂੰ 150 ਰੁਪਏ ਪ੍ਰਤੀ ਮਹੀਨਾ ਮਿਲੂ।
ਜੀ
ਤੇ ਉਸ ਤੋਂ ਵੀ ਅਗਲੀ ਗੱਲ, ਇਹ ਮਿਲਣਾ ਵੀ ਸਿਰਫ 3 ਸਾਲ ਆ, 3 ਸਾਲ ਮਿਲਣਾ, ਤਾਂ ਤੁਸੀਂ ਦੇਖੋ ਕਿ 3 ਸਾਲਾਂ ਦੇ ਕਿੰਨੇ ਕੁ ਪੈਸੇ ਬਣ ਜਾਣਗੇ।
ਜੀ
ਤੇ ਉਸ ਤੋਂ ਬਾਅਦ ਹੁਣ ਕੁਝ ਅੰਕੜਿਆਂ ਦੇ ਉੱਪਰ, ਕਿਉਂਕਿ 2006-7 ਦੇ ਕੁਝ ਸੂਬੇ ਦੇ ਪੰਜਾਬ ਦੇ ਅੰਕੜਿਆਂ ਤੋਂ ਜਿਹੜਾ ਹੁਣ ਤੱਕ ਕੰਪੇਅਰ ਕਰਕੇ ਤੁਹਾਨੂੰ ਜਿਹੜਾ ਇੱਕ ਵਾਰ ਦੱਸ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਅੰਕੜੇ ਜਿਹੜਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘਟੇ ਨੇ।
ਜੀ
ਤਾਂ ਬਲਵਿੰਦਰ ਦੇਖੋ ਕਿ ਸਾਲ 2006-7 ਦੇ ਵਿੱਚ ਸੂਬੇ ਭਰ ਦੇ ਵਿੱਚ ਬੇਰੁਜ਼ਗਾਰ ਜਿਹੜੇ ਬੇਕਾਰੀ ਭੱਤਾ ਲੈਂਦੇ ਸੀ ਉਹਨਾਂ ਦੀ ਗਿਣਤੀ 4803 ਰੁਪਏ ਸੀ।
ਜੀ ਜੀ।
ਤਾਂ ਉਸ ਤੋਂ ਬਾਅਦ ਹਾਂ ਮਾਫ ਕਰਨਾ ਕਿ 4803 ਵਿਅਕਤੀ ਪੰਜਾਬ ਦੇ ਵਿੱਚ ਬੇਕਾਰੀ ਭੱਤਾ ਲੈ ਰਹੇ ਸੀ, ਉਹ ਵੀ 150 ਰੁਪਏ ਪ੍ਰਤੀ ਮਹੀਨਾ।
4803 ਵਿਅਕਤੀ। ਜੀ
ਹਾਲਾਂਕਿ ਦੇਖੋ ਕਿ 2006 ਦੇ ਵਿੱਚ ਕਿ ਮਹਿੰਗਾਈ ਕਿੰਨੀ ਕੁ ਸੀ ਕਿ ਉਸ ਕੁਝ ਕੁ ਪਰਿਵਾਰ ਫਿਰ ਵੀ ਇਸ ਦੇ ਵਿੱਚ ਆ ਜਾਂਦੇ ਸੀ ਕਿ ਜਿਨ੍ਹਾਂ ਦੀ ਆਮਦਨ ਪ੍ਰਤੀ ਮਹੀਨੇ ਦੀ 1000 ਤੋਂ ਘੱਟ ਸੀ, ਉਹ ਫਿਰ ਵੀ ਜਿਹੜਾ ਬੇਕਾਰੀ ਭੱਤਾ ਲੈ ਰਹੇ ਸੀ।
ਜੀ
ਪਰ 2010-11 ਦਾ ਦੌਰ ਆਉਂਦਾ, 4 ਕੁ ਸਾਲ ਬਾਅਦ ਆਉਂਦਾ ਬਲਵਿੰਦਰ, 4803 ਤੋਂ ਘਟ ਕੇ ਸਿੱਧੀ ਉਹ ਗਿਣਤੀ 1808 ਤੇ ਤਕਰੀਬਨ ਤਕਰੀਬਨ ਸਿੱਧਾ 2000 ਉੱਡ ਗਿਆ।
ਜੀ ਜੀ ਜੀ
ਉਸ ਤੋਂ ਵੀ ਅਗਲੀ ਗੱਲ, ਫਿਰ ਸਾਲ 2013 2014 ਦੇ ਵਿੱਚ 4 ਕੁ ਸਾਲ ਬਾਅਦ ਫਿਰ ਜਦੋਂ ਡਾਟਾ ਆਉਂਦਾ 309 ਰਹਿ ਜਾਂਦੇ ਨੇ, ਤਕਰੀਬਨ ਸਿੱਧਾ ਸਿੱਧਾ 1500 ਉਸ ਦੇ ਵਿੱਚੋਂ ਘੱਟ ਹੋ ਜਾਂਦਾ।
ਜੀ
ਸੁਭਾਵਿਕ ਹੀ ਆ ਕਿ ਘੱਟ ਹੋਣਾ, ਜੇ ਘੱਟ ਨਹੀਂ ਹੋਵੇਗਾ ਕਿ ਜੇ ਲੋਕ ਇਹ ਭੱਤਾ ਲਈ ਜਾਣਗੇ, ਇੰਨੇ ਕੁ ਐਲੀਜੀਬਲ ਹੋਣਗੇ, ਤਾਂ ਉਹਨਾਂ ਪਰ ਲੋਕਾਂ ਦੇ ਘਰੇ ਰੋਟੀ ਨਹੀਂ ਪੱਕੂਗੀ। ਇਹ ਗੱਲ ਤਾਂ ਸਿੱਧੀ ਆ, ਕਿਉਂਕਿ ਹਾਲਾਤ ਇਸ ਵਕਤ ਪੰਜਾਬ ਦੇ ਇਹ ਨੇ ਕਿ ਇੰਨੀ ਕੁ ਮਹਿੰਗਾਈ ਹੋ ਚੁੱਕੀ ਹੈ। ਤੇ ਉਸ ਤੋਂ ਅਗਲੀ ਗੱਲ ਫਿਰ ਜਿਹੜਾ 4 ਕੁ ਸਾਲਾਂ ਬਾਅਦ ਫਿਰ ਅੰਕੜੇ ਅਗਲੀ ਵਾਰ ਜਾਰੀ ਹੁੰਦੇ ਨੇ, ਜਿਸ ਦੇ ਵਿੱਚ 2016-17 ਦੇ ਵਿੱਚ 134 ਰਹਿ ਜਾਂਦੇ ਨੇ, ਉਸ ਤੋਂ ਵੀ ਅੱਧੇ ਆ ਜਾਂਦੇ ਨੇ, ਅੱਧਿਆਂ ਤੋਂ ਵੀ ਘੱਟ ਆ ਜਾਂਦੇ ਨੇ।
ਜੀ
ਤੇ ਉਸ ਤੋਂ ਮਗਰੋਂ ਲਗਾਤਾਰ ਬੇਰੁਜ਼ਗਾਰਾਂ ਦਾ ਅੰਕੜਾ ਘਟਦਾ ਗਿਆ ਤੇ 19-20 ਦੇ ਵਿੱਚ ਸਿਰਫ 42 ਵਿਅਕਤੀ ਰਹਿ ਜਾਂਦੇ ਨੇ।
ਜੀ
ਤੇ ਉਸ ਤੋਂ ਵੀ ਅਗਲੀ ਗੱਲ 2022-23 ਦੇ ਵਿੱਚ ਭੱਤਾ, 22-23 ਦੇ ਵਿੱਚ ਭੱਤਾ ਲੈਣ ਵਾਲਿਆਂ ਦਾ ਖਾਤਾ ਬੰਦ ਹੋ ਗਿਆ, ਯਾਨੀ ਕਿ ਖਾਤਾ ਮਤਲਬ ਇੱਕ ਵੀ ਵਿਅਕਤੀ ਨਹੀਂ ਰਿਹਾ, ਖਾਤਾ ਨਿਲ ਹੋ ਗਿਆ।
ਜੀ
ਤੇ ਉਸ ਤੋਂ ਬਾਅਦ 2024-25 ਦੇ ਵਿੱਚ ਇੱਕ ਜਿਹੜਾ ਲਾਲ ਬਹਾਦਰ ਸ਼ਾਸਤਰੀ ਆਇਆ ਅੰਮ੍ਰਿਤਸਰ ਦਾ, ਇਹਨੂੰ ਬੇਰੁਜ਼ਗਾਰੀ ਭੱਤਾ ਮਿਲ ਰਿਹਾ। ਤੇ ਉਹ ਦੇਖੋ ਕਿਹੜੇ ਹਿਸਾਬ ਨਾਲ ਕਿ ਸਰਕਾਰ ਦੀਆਂ ਨੀਤੀਆਂ ਨੂੰ ਇੰਜ ਲੱਗਿਆ ਹੀ ਨਹੀਂ ਕਿ ਲਗਾਤਾਰ ਅੰਕੜਾ ਘਟਦਾ ਜਾਈ ਜਾ ਰਿਹਾ, 4800 ਤੋਂ 1800, 1800 ਤੋਂ 1500, 1500 ਤੋਂ 300, 300 ਤੋਂ 134, 134 ਤੋਂ 42, 42 ਤੋਂ ਖਾਤਾ ਬੰਦ ਹੋ ਗਿਆ, ਖਾਤੇ ਬੰਦ ਚੋਂ ਇੱਕ ਚੱਲ ਪਿਆ।
ਜੀ ਜੀ
ਕਿ ਸਰਕਾਰ ਦੇ ਉਸ ਵਿਭਾਗ ਨੂੰ ਸੋਚਣਾ ਹੀ ਨਹੀਂ ਪਿਆ ਕਿ ਇੱਥੇ ਅਸਲ ਦੇ ਵਿੱਚ ਪ੍ਰੋਬਲਮ ਕਿੱਥੇ ਆ ਰਹੀ ਆ, ਕਿ ਸਾਨੂੰ ਇਹ ਲੋੜ ਹੀ ਨਹੀਂ ਕਿ ਇਹ ਪਰਿਵਾਰ ਜਿਹੜਾ ਇਹ ਨਿਯਮ ਆ 11 ਜਨਵਰੀ 1979 ਨੂੰ ਬਣਿਆ ਹੋਇਆ, ਇਸ ਦੇ ਵਿੱਚ ਬਦਲਾਅ ਕਰਨ ਦੀ ਵੀ ਲੋੜ ਆ ਕਿ ਜਿਹੜਾ ਉਸ ਵਕਤ ਕਿਤੇ, ਹਾਲਾਂਕਿ ਆਪਾਂ ਨੂੰ ਤਾਂ ਉਹ ਪ੍ਰੋਪਰ ਅੰਕੜਾ ਨਹੀਂ ਪਤਾ ਕਿ ਉਸ ਵਕਤ ਤਾਂ ਮੇਰੇ ਖਿਆਲ ਨਾਲ ਜਿਹੜਾ 10 ਰੁਪਏ ਕਿਲੋ ਨੂੰ ਜਿਹੜਾ ਪ੍ਰਤੀ ਕਿਲੋ ਦੁੱਧ ਮਿਲਦਾ ਸੀ, ਅੱਜ ਉਹ ਵੀ 80 ਰੁਪਏ ਹੋ ਗਿਆ ਹੋਣਾ ਬਲਵਿੰਦਰ, ਇੰਨੀ ਕੁ ਮਹਿੰਗਾਈ ਤਾਂ ਹੋ ਗਈ।
ਜੀ। ਡਾਲਰ ਡਾਲਰ ਰੇਟ ਵੀ ਮੈਟਰ ਕਰਦਾ ਹਨਾ।
ਡਾਲਰ ਰੇਟ ਬਹੁਤ ਸਾਰਾ ਕੁਝ ਮੈਟਰ ਕਰਦਾ ਬਲਵਿੰਦਰ, ਇਹ ਬਹੁਤ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ। ਤੇ ਇਸ ਤੋਂ ਵੀ ਅਗਲੀ ਗੱਲ ਤੁਸੀਂ ਇਹ ਵੀ ਦੇਖੋ ਕਿ ਨਾਲ ਕੁਝ ਸ਼ਰਤਾਂ ਇਹ ਵੀ ਨੇ ਕਿ ਦੇਖੋ ਜਿਹੜੇ ਅੰਡਰ ਗ੍ਰੈਜੂਏਟ ਨੇ ਜਾਂ ਫਿਰ ਮੈਟ੍ਰਿਕ ਨੇ, ਉਹਨਾਂ ਨੂੰ 150 ਰੁਪਏ ਪ੍ਰਤੀ ਮਹੀਨਾ ਮਿਲਦਾ।
ਜੀ ਜੀ
ਤੇ ਉਸ ਤੋਂ ਬਾਅਦ ਜੇਕਰ ਤੁਸੀਂ ਗ੍ਰੈਜੂਏਟ ਹੋ, ਪੋਸਟ ਗ੍ਰੈਜੂਏਟ ਹੋ, ਤੁਹਾਨੂੰ ਬੇਰੁਜ਼ਗਾਰ ਭੱਤਾ 200 ਰੁਪਏ ਮਿਲਣਾ।
ਜੀ ਜੀ
ਬਲਵਿੰਦਰ, ਜੇ ਕਿਸੇ ਨੇ ਮਾਸਟਰ ਡਿਗਰੀ ਕੀਤੀ ਆ ਜਾਂ ਫਿਰ ਕਿਸੇ ਨੇ ਗ੍ਰੈਜੂਏਸ਼ਨ ਦੀ ਡਿਗਰੀ ਕਰੀ ਆ, ਉਹਨੂੰ ਹਾਲੇ ਨੌਕਰੀ ਮਿਲਣੀ ਆ, ਉਡੀਕ ਕਰ ਰਿਹਾ, ਪੇਪਰ ਦੇ ਰਿਹਾ, ਹਾਲੇ ਬੇਰੁਜ਼ਗਾਰ ਆ, ਉਸ ਨੂੰ 200 ਰੁਪਏ ਪ੍ਰਤੀ ਮਹੀਨਾ ਦੇ ਰਹੇ ਹੋ, ਉਸ ਦੇ ਮਨ ਦੇ ਹਾਲਾਤ ਕੀ ਬਣਨਗੇ ਤੁਸੀਂ ਆਪ ਸੋਚੋ।
ਜੀ। ਅੱਜ ਜੇ ਜੀ। ਹਾਲਾਂਕਿ ਜੇ ਮੰਨ ਲਓ 200 ਰੁਪਇਆ ਜਾਂ 150 ਰੁਪਇਆ ਕਿਸੇ ਦੇ ਖਾਤੇ 'ਚ ਬੈਂਕ 'ਚ ਆਉਂਦਾ ਏ, ਉਹ ਜੇ ਆਟੋ 'ਤੇ ਵੀ ਕਿਰਾਇਆ ਲਾ ਕੇ ਜਾਊਗਾ, ਸ਼ਹਿਰ ਜਾਊਗਾ ਪਹਿਲਾਂ ਤਾਂ 20 ਕੁ ਰੁਪਏ ਉਦੋਂ ਲੱਗਣਗੇ, ਫਿਰ ਬੈਂਕ ਤੱਕ ਜਾਣ ਨੂੰ 20 ਲੱਗਣਗੇ, 40 ਹੋ ਗਏ, ਵਾਪਸ ਆਉਂਦੇ ਹੋਏ 40, ਯਾਨੀ ਕਿ 80 ਤਾਂ ਉਹਦੇ ਪਹਿਲਾਂ ਹੀ ਲੱਗ ਗਏ।
ਹੂੰ ਹੂੰ ਬਿਲਕੁਲ, 120 ਪੱਲੇ ਰਹਿ ਗਏ।
ਜੀ। ਨਾ ਨਾ, 80 ਲੱਗ ਗਏ ਲਾ ਲਓ ਵੀ ਜੇ 150 ਮਿਲਦਾ ਜਿਸ ਨੌਜਵਾਨ ਨੂੰ ਮਿਲ ਰਿਹਾ, ਤਾਂ ਪਿੱਛੇ ਉਹਨੂੰ 70 ਕੁ ਰੁਪਏ ਬਚੇ।
120 ਦੇ ਵਿੱਚ ਤਾਂ ਜੇ ਉਹਨੇ ਨਾ ਜਿਹੜਾ ਨੂੰ ਫਿਰ 70 ਰੁਪਿਆਂ ਦੇ ਵਿੱਚ ਤਾਂ ਉਹ ਤੋਂ ਜੇ ਵਾਪਸ ਮੁੜਦੇ ਹੋਏ ਉਹਨੇ ਰੋਟੀ ਖਾਣੀ ਹੋਈ, ਰੋਟੀ ਵੀ ਨਹੀਂ ਖਾਣੀ।
ਜੀ
ਕਿ ਸਰਕਾਰ ਦਾ ਸਿਰਫ ਗੁਣ ਗਾਉਣ ਗਿਆ ਕਿ ਮੈਂ ਉੱਥੇ ਚਲੋ ਮੈਨੂੰ ਬੇਰੁਜ਼ਗਾਰੀ ਭੱਤਾ ਮਿਲਿਆ। ਹਾਲਾਂਕਿ ਤੁਸੀਂ ਦੇਖੋ, ਇਹ ਇੱਕ ਬਲਵਿੰਦਰ ਇਹਦੇ ਵਿੱਚ ਵੱਡਾ ਸਵਾਲ ਇੱਕ ਇਹ ਵੀ ਹੈ ਕਿ ਚਲੋ ਜਿਸ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਆ, ਉਸਦੇ ਘਰ ਦੀ ਜਿਹੜੀ ਆਪਾਂ ਕਹਿ ਦਈਏ ਕਿ ਆਰਥਿਕ ਹਾਲਤ ਇੰਨੀ ਕੁ ਕਮਜ਼ੋਰ ਤਾਂ ਹੋਣੀ ਨਹੀਂ। ਹਾਲਾਂਕਿ ਬਹੁਤ ਸਾਰੇ ਜਿਹੜੇ ਕਮਜ਼ੋਰ ਆਰਥਿਕ ਹਾਲਤ ਵਾਲੇ ਘਰਾਂ ਦੇ ਵਿੱਚੋਂ ਵੀ ਬਹੁਤ ਸਾਰੇ ਜਿਹੜੇ ਨੌਜਵਾਨ ਪੜ੍ਹਾਈ ਕਰ ਜਾਂਦੇ ਨੇ, ਵੱਡੀਆਂ ਵੱਡੀਆਂ ਡਿਗਰੀਆਂ ਕਰਕੇ ਨੌਕਰੀਆਂ ਤੇ ਲੱਗ ਜਾਂਦੇ ਆ, ਅਸੀਂ ਇਹ ਗੱਲ ਨਹੀਂ ਕਹਿੰਦੇ।
ਜੀ
ਪਰ ਤੁਸੀਂ ਦੇਖੋ ਕਿ ਜਿਹੜਾ ਪੋਸਟ ਗ੍ਰੈਜੂਏਸ਼ਨ ਕਰ ਰਿਹਾ, ਉਸਦੀਆਂ ਕਿਤਾਬਾਂ ਕਿੰਨੀਆਂ ਮਹਿੰਗੀਆਂ ਨੇ, ਕਿਤਾਬਾਂ, ਉਸ ਦਾ ਜਿਹੜਾ ਹੋਰ ਪੜ੍ਹਾਈ ਦੇ ਬਹੁਤ ਸਾਰੇ ਖਰਚੇ ਆਉਂਦੇ ਨੇ ਬਲਵਿੰਦਰ।
ਜੀ ਜੀ। ਤਾਂ ਸੁਖਮਨ ਜੀ
ਤਾਂ ਪਰ ਹੂੰ
ਜੀ, ਤਾਂ ਇੱਥੇ ਮੈਂ ਇੱਕ ਗੱਲ ਜੋੜਨਾ ਚਾਹਾਂਗਾ। ਇੱਕ ਪਾਸੇ ਬਜ਼ੁਰਗਾਂ ਨੂੰ ਪੈਨਸ਼ਨ ਮਿਲਦੀ ਹੈ, ਹੈਂਡੀਕੈਪ ਲੋਕਾਂ ਨੂੰ ਪੈਨਸ਼ਨ ਮਿਲਦੀ ਹੈ, ਚਲੋ ਉਹਨਾਂ ਦੀ ਜ਼ਰੂਰਤ ਹੈ। ਇੱਕ ਪਾਸੇ ਸਰਕਾਰ ਉਹ ਚੀਜ਼ ਦੇ ਰਹੀ ਆ ਜਿਹੜੀ ਲੋਕ ਮੰਗਦੇ ਨਹੀਂ, ਜਿਵੇਂ ਕਦੇ ਸਫ਼ਰ ਫ੍ਰੀ ਕਰਤਾ, ਕਦੇ ਬਿਜਲੀ ਫ੍ਰੀ ਕਰਨ ਦੇ ਵਾਅਦੇ ਕਰਦੇ ਨੇ।
ਹੂੰ ਹੂੰ
ਹਾਲਾਂਕਿ ਲੋਕ ਬਿਜਲੀ ਸਸਤੀ ਮੰਗਦੇ ਨੇ, ਲੇਕਿਨ ਮਿਲਦੀ ਕੀ ਆ? ਫ੍ਰੀ ਬਿਜਲੀ, ਅਗਰ ਲਿਮਟ ਕ੍ਰਾਸ ਹੋਈ ਤਾਂ ਬਿੱਲ ਆਊਗਾ।
ਹੂੰ
ਇਸ ਤੋਂ ਇਲਾਵਾ ਹੋਰ ਕਈ ਚੀਜ਼ਾਂ ਨੇ ਜਿਹੜੀਆਂ ਉਹ ਫ੍ਰੀ ਦਿੱਤੀਆਂ ਜਾਂਦੀਆਂ ਨੇ, ਠੀਕ ਹੈ। ਲੇਕਿਨ ਜੇ ਆਪਾਂ ਦੇਖੀਏ ਕੋਈ ਬੰਦਾ ਬੇਰੁਜ਼ਗਾਰ ਆ, ਅੱਜ ਕੱਲ੍ਹ ਆਪਾਂ ਦੇਖੀਏ ਦਰਮਿਆਨੇ ਪਰਿਵਾਰ ਨੇ, ਹਰ ਇੱਕ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਹੈ।
ਹੂੰ ਹੂੰ
ਮੰਨ ਲਓ ਕੋਈ ਨੌਜਵਾਨ ਪੜ੍ਹਾਈ ਕਰਕੇ ਨੌਕਰੀ ਲੱਭ ਰਿਹਾ ਹੈ, ਉਹਨੂੰ ਕੋਈ ਨੌਕਰੀ ਨਹੀਂ ਮਿਲ ਰਹੀ, ਤੇ ਗੱਲ ਇਹ ਆ ਕਿ ਮੰਨ ਲਓ ਸਰਕਾਰ 2000, 3000 ਜਿੰਨਾ ਵੀ ਅੱਜ ਦੇ ਸਮੇਂ ਦੇ ਹਿਸਾਬ ਨਾਲ ਬਣਦਾ ਹੋਵੇਗਾ, ਉਹ ਨੌਜਵਾਨਾਂ ਨੂੰ ਦੇਵੇ।
ਹੂੰ
ਉਹਨਾਂ ਦਾ ਚਲੋ ਕ੍ਰਾਈਟੇਰੀਆ, ਜਿਵੇਂ ਅੱਜ ਕੱਲ੍ਹ ਤਾਂ ਜਿਵੇਂ ਪਰਿਵਾਰ ਗਰੀਬੀ ਰੇਖਾ ਦੀ ਗੱਲ ਕਰੀਏ, ਉਸ ਨੂੰ ਲੈ ਕੇ ਬੜੀਆਂ ਚਰਚਾਵਾਂ ਹੁੰਦੀਆਂ ਨੇ।
ਹੂੰ
ਦੂਜੇ ਪਾਸੇ ਜਿਵੇਂ ਕਿ ਜਿਹੜੇ ਪਰਿਵਾਰਾਂ ਦੀ ਲੱਖ ਰੁਪਏ ਤੋਂ ਘੱਟ ਆਮਦਨ ਹੁੰਦੀ ਹੈ, ਉਹਨਾਂ ਨੂੰ ਕੁਛ ਬੈਨੀਫਿਟ ਮਿਲ ਜਾਂਦੇ ਨੇ, ਹੈ ਨਾ? ਤਾਂ ਇਸ ਤਰ੍ਹਾਂ ਦੀ ਕੋਈ ਇੱਕ ਲਿਮਿਟ ਹੋਣੀ ਚਾਹੀਦੀ ਹੈ ਨਾ ਕਿ ਘੱਟੋ ਘੱਟ ਵੀ ਤੁਹਾਡੀ ਸਾਲਾਨਾ ਇਨਕਮ ਆ ਜਿਹੜੀ ਉਹ 2-3 ਲੱਖ ਤਾਂ ਅੱਜ ਕੱਲ੍ਹ ਹਰ ਕੋਈ ਕਮਾਉਂਦਾ ਹੈ ਜੇ।
ਹੂੰ ਹੂੰ ਤਾਂ ਦੇਖੋ ਬਲਵਿੰਦਰ, ਦੇਖੋ ਇੱਥੇ ਵੱਡਾ ਸਵਾਲ ਇਹ ਵੀ ਆ ਕਿ ਸਰਕਾਰ ਨੂੰ ਇੰਜ ਲੱਗਿਆ ਹੀ ਨਹੀਂ ਕਿ 1979 ਤੋਂ ਬਾਅਦ ਪੰਜਾਬ ਦੇ ਵਿੱਚ ਮਹਿੰਗਾਈ ਹੋਈ ਆ।
ਜੀ।
ਤੇ ਉਸ ਤੋਂ ਵੀ ਅਗਲੀ ਗੱਲ, ਜਿਹੜੇ ਹਾਲਾਂਕਿ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਕਿ ਕਿਸੇ ਦੀ ਤਨਖਾਹ ਦੇ ਵਿੱਚ ਵਾਧਾ ਹੋਇਆ।
ਤਾਂ ਸੁਖਮਨ, ਇੱਕ ਮਿੰਟ, ਇੱਕ ਗੱਲ ਦਾ ਮੈਂ ਇੱਥੇ ਹੋਰ ਐਡ ਕਰਨੀ ਚਾਹਾਂਗਾ।
ਹੂੰ
ਤੁਸੀਂ ਦੇਖੋ, ਆਪਾਂ ਕੋਈ ਵੀ ਸਰਕਾਰੀ ਨੌਕਰੀ ਦਾ ਫਾਰਮ ਭਰਦੇ ਹਾਂ, ਜਨਰਲ ਕੈਟਾਗਰੀ ਵਾਸਤੇ ਉਹ 600 ਜਾਂ 1000 ਰੁਪਏ ਫੀਸ ਹੁੰਦੀ ਆ।
ਹੂੰ ਹੂੰ ਬਿਲਕੁਲ
ਐਸਸੀ ਕੈਟਾਗਰੀ ਆ, ਉਸ ਦੇ ਵਾਸਤੇ ਵੀ ਘੱਟੋ ਘੱਟ 250 ਫੀਸ ਤਾਂ ਹੁੰਦੀ ਆ। ਕੋਈ ਉਹ ਮਤਲਬ ਕਿ ਜੋਬ ਅਜਿਹੀ ਹੁੰਦੀ ਆ ਜਿਹਦੀ 100 ਰੁਪਿਆ ਫੀਸ ਹੋਵੇ, 250 ਮਿਨੀਮਮ ਹੁੰਦੀ ਆ।
ਬਿਲਕੁਲ ਬਿਲਕੁਲ।
ਕਿ ਇਹ ਪੈਸਿਆਂ ਨਾਲ ਤਾਂ ਬੰਦਾ ਫਿਰ ਇੱਕ ਜੋਬ ਵਾਲੀ ਪੋਸਟ ਵੀ ਨਹੀਂ ਭਰ ਸਕਦਾ ਸਰਕਾਰੀ ਦੀ।
ਤੇ ਫਿਰ ਦੇਖੋ ਬਲਵਿੰਦਰ, ਸਵਾਲ ਤਾਂ ਇਹ ਆ ਕਿ ਤੁਸੀਂ ਚਲੋ ਇਹ ਵਧੀਆ ਇੱਕ ਨੁਕਤਾ ਰੱਖਿਆ ਸਰਕਾਰ ਦੇ ਅੱਗੇ, ਇਹ ਵੀ ਵੱਡਾ ਸਵਾਲ ਆ ਕਿ ਤੁਸੀਂ ਗੱਲ ਕਰੀ ਕਿ ਜਨਰਲ ਕੈਟਾਗਰੀ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਕਿ ਕਿਸੇ ਵੀ ਭਾਵੇਂ ਕੋਈ ਪੰਜਾਬ ਪੁਲਿਸ ਦਾ ਪੇਪਰ, ਚਲੋ ਜੋ ਵੀ ਪੇਪਰ ਆਉਂਦੇ ਨੇ, ਕੋਈ ਕਿਸੇ ਨੇ ਮਾਸਟਰੀ ਦਾ ਲੱਗਣਾ, ਜਿੰਨੇ ਵੀ ਕਲਰਕੀ ਦੇ ਕੋਈ ਵੀ ਪੇਪਰ ਆ, ਤਾਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਨਰਲ ਦੀ 1000 1100 ਰੁਪਏ ਦਾ ਫੀਸ ਹੁੰਦੀ ਆ।
ਜੀ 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 ਜੀ
ਬਲਵਿੰਦਰ ਦੇਖੋ ਕਿ ਜਿਹੜੇ ਪਰਿਵਾਰ ਦੀ 1000 ਰੁਪਈਆ ਆਮਦਨ ਆ, ਉਸ ਨੂੰ ਬੇਰੁਜ਼ਗਾਰੀ ਭੱਤਾ ਮਿਲਣਾ ਨਾ, ਬੇਕਾਰੀ ਭੱਤਾ ਉਸ ਨੂੰ ਮਿਲਣਾ।
ਜੀ ਜੀ
1000 ਰੁਪਈਆ ਆਮਦਨ ਆ, 1000 ਰੁਪਈਆ ਉਹਨੇ ਉਹ ਇਸ ਦੇ ਉੱਪਰ ਲਾਤਾ ਉਹਦਾ ਪੇਪਰ ਭਰਨ ਦੇ ਉੱਪਰ, ਜਿਹਨੇ ਡਿਗਰੀ ਕਰੀ ਆ ਉਸ ਨੂੰ ਐਂ ਆ ਵੀ ਮੈਨੂੰ ਨੌਕਰੀ ਮਿਲ ਜਾਵੇ, ਪਰਿਵਾਰ ਤੇ ਪਿੱਛੇ ਮਾਪੇ ਨਾਲੇ ਆਪਦਾ ਕੋਈ ਕੱਲ੍ਹ ਨੂੰ ਭਵਿੱਖ ਚੰਗਾ ਹੋਵੇ, 1000 ਰੁਪਈਆ ਤਾਂ ਉੱਥੇ ਲਾਤਾ।
ਜੀ
ਕੀ ਉਹ ਫਿਰ ਪਰਿਵਾਰ ਇੱਕ ਮਹੀਨਾ ਭੁੱਖਾ ਸੌਵੇਂ ਕਿ ਅਗਲੇ ਮਹੀਨੇ ਫਿਰ 1000 ਰੁਪਈਆ ਆਊਗਾ, ਉਸ ਦੇ ਨਾਲ ਰੋਟੀ ਪੱਕੇ? ਤੇ ਉਸ ਤੋਂ ਵੀ ਅਗਲੀ ਗੱਲ, ਜਿਹੜਾ 150 ਰੁਪਇਆ ਮਿਲ ਰਿਹਾ ਜਾਂ ਫਿਰ ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ ਵਾਲਿਆਂ ਨੂੰ 200 ਰੁਪਇਆ ਮਿਲ ਰਿਹਾ, ਮੰਨ ਲਓ ਜਿਹੜਾ ਕਹਿ ਦਈਏ ਕਿ ਕੁਝ ਹੋਰ ਕੈਟਾਗਰੀਆਂ ਨੇ ਜਿਨ੍ਹਾਂ ਦੀਆਂ 250 ਰੁਪਇਆ ਫੀਸ ਆ ਪੇਪਰ ਭਰਨ ਦੀ, 250 ਜਾਂ 300 ਜਿੰਨੀ ਕੁ ਹੈ, ਚਲੋ ਉਹ ਤਾਂ ਫੀਸ ਹੀ ਨਹੀਂ ਭਰ ਸਕਦੇ।
ਜੀ ਜੀ ਜੀ। ਇਹ ਤਾਂ ਹੈ।
ਕਿਉਂਕਿ ਦੇਖੋ ਕਿ ਤੁਸੀਂ 200 ਰੁਪਇਆ ਤਾਂ ਬੇਕਾਰੀ ਭੱਤਾ ਦੇਣਾ ਮਹੀਨੇ ਦੇ ਵਿੱਚ, ਉਹ ਜੇ ਉਹ ਕਹੇ ਕਿ ਮੈਂ ਬੇਕਾਰੀ ਭੱਤੇ ਦੇ ਸਿਰ ਤੇ ਚਲੋ ਪੇਪਰ ਭਰ ਭਰ ਕੇ ਦੇਖ ਲੈਂਦਾ, ਘਰ ਦੇ ਹਾਲਾਤ ਤਾਂ ਪਹਿਲਾਂ ਹੀ ਇੰਨੇ ਕਮਜ਼ੋਰ ਨੇ, ਉਸ ਤੋਂ ਤਾਂ ਪੇਪਰ ਵੀ ਨਹੀਂ ਭਰ ਹੋਣਾ।
ਜੀ ਜੀ ਜੀ।
ਸਰਕਾਰ ਅੱਗੇ ਬਲਵਿੰਦਰ ਇਹ ਬਹੁਤ ਵੱਡੇ ਸਵਾਲ ਨੇ ਕਿ ਸਰਕਾਰ ਦੇ ਨੁਮਾਇੰਦੇ ਨੇ, ਐਮਐਲਏ ਨੇ।
ਤਾਂ ਇਹ ਫਿਰ ਭੱਤੇ ਦੇ ਨਾਂ ਤੇ ਕੋਝਾ ਮਜ਼ਾਕ ਨਹੀਂ ਹੋ ਰਿਹਾ ਬੇਰੁਜ਼ਗਾਰਾਂ ਨਾਲ?
ਬਿਲਕੁਲ ਬਿਲਕੁਲ, ਇਹ ਜਿਵੇਂ ਕਿਹਾ ਜਾਂਦਾ ਨਾ ਕਿ ਜ਼ਖਮਾਂ ਦੇ ਉੱਪਰ ਨੂਣ ਭੁੱਕਿਆ ਜਾਂਦਾ, ਉਹ ਕੰਮ ਆ ਇਹ ਕਿ ਜ਼ਖਮਾਂ ਦੇ ਉੱਪਰ ਪੱਟੀਆਂ ਕਰਨ ਦੀ ਬਜਾਏ ਜੇ ਤੁਹਾਡੇ ਤੋਂ ਨੌਕਰੀ ਨਹੀਂ ਦੇ ਹੁੰਦੀ ਕਿ ਚਲੋ ਤੁਸੀਂ ਉਸ ਨੂੰ ਇੰਨਾ ਕੁ ਮਾਨ ਸਨਮਾਨ ਤਾਂ ਦੇ ਦਿਓ ਕਿ ਉਹ ਜਿਹੜਾ ਉਹਨੂੰ ਇੰਜ ਤਾਂ ਨਾ ਮਹਿਸੂਸ ਹੋਵੇ ਕਿ ਮੇਰੇ ਨਾਲ ਟਿੱਚਰਾਂ ਕੀਤੀਆਂ ਜਾ ਰਹੀਆਂ ਨੇ। ਇਹ ਤਾਂ ਟਿੱਚਰਾਂ ਕਰਨ ਵਾਲਾ ਹੀ ਕੰਮ ਆ ਬਲਵਿੰਦਰ। ਤੇ ਉਸ ਤੋਂ ਵੀ ਅਗਲੀ ਗੱਲ, 30 ਜੂਨ 2017 ਨੂੰ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੁੰਦੀ ਆ, 20 ਟਾਊਨ ਰੁਜ਼ਗਾਰ ਦਫ਼ਤਰ ਨੇ ਜਿਹੜੇ ਬੰਦ ਕਰ ਦਿੱਤੇ ਗਏ ਨੇ।
ਜੀ ਜੀ
ਪਰ ਤੁਸੀਂ ਇਹ ਦੇਖੋ, ਅਗਲੀ ਗੱਲ ਇਹ ਵੀ ਆ ਕਿ ਸਰਕਾਰੀ ਅੰਕੜਿਆਂ ਮੁਤਾਬਕ ਤਾਂ ਫਿਰ ਇੱਕ ਲਾਲ ਬਹਾਦਰ ਸ਼ਾਸਤਰੀ ਉਹ ਜਿਹੜਾ ਬੇਰੁਜ਼ਗਾਰ ਆ, ਬਾਕੀਆਂ ਨੂੰ ਤਾਂ ਰੁਜ਼ਗਾਰ ਮਿਲਿਆ ਹੋਇਆ, ਜਾਂ ਫਿਰ ਉਹ ਜਿਹੜਾ ਕ੍ਰਾਈਟੇਰੀਆ ਇੰਨਾ ਵਧੀਆ ਜਿਹੜਾ ਕਿ ਮਤਲਬ ਕਿ ਉਹ ਕ੍ਰਾਈਟੇਰੀਆ ਦੇ ਵਿੱਚ ਨਹੀਂ ਆਉਂਦੇ, ਉਹਨਾਂ ਦੇ ਆਰਥਿਕ ਹਾਲਤ ਘਰਾਂ ਦੀ ਬਹੁਤ ਵਧੀਆ ਕਿ ਜਾਂ ਤਾਂ ਉਹਨਾਂ ਨੂੰ ਨੌਕਰੀਆਂ ਦੀ ਲੋੜ ਨਹੀਂ ਹੈਗੀ।
ਜੀ ਜੀ
ਇਸ ਤਰੀਕੇ ਦੇ ਹਾਲਾਤ ਨੇ।
ਤਾਂ ਤੁਸੀਂ ਦੇਖੋ ਫਿਰ ਜਿਹੜੇ ਸੜਕਾਂ ਉੱਪਰ ਲਾਠੀਆਂ ਖਾਈ ਜਾਂਦੇ ਨੇ, ਕਦੇ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰ ਲਿਆ। ਅਸੀਂ ਹੁਣ ਵਾਲਿਆਂ ਦੀ ਗੱਲ ਨਹੀਂ ਕਰਦੇ, ਅਸੀਂ ਪੁਰਾਣਿਆਂ ਦੀ ਵੀ ਵਿੱਚ ਗੱਲ ਕਰਦੇ ਹਾਂ, ਪਿਛਲੇ 15-20 ਸਾਲਾਂ ਦੀ ਗੱਲ ਕਰਦੇ ਹਾਂ ਕਿ ਉਹੀ ਬਿਨਾਂ ਗੱਲ ਤੋਂ ਲਾਠੀਆਂ ਖਾਈ ਗਏ। ਉਹਨਾਂ ਦੇ ਘਰ ਦਾ ਗੁਜ਼ਾਰਾ ਤਾਂ ਵਧੀਆ ਚੱਲਦਾ ਸੀ। ਸਰਕਾਰ ਮੁਤਾਬਕ ਤਾਂ ਇੰਨੇ ਬੇਰੁਜ਼ਗਾਰ ਹੈ ਹੀ ਨਹੀਂਗੇ ਜੇਕਰ ਦੇਖਿਆ ਜਾਵੇ।
ਜੀ।
ਪਰ ਉਸ ਤੋਂ ਅਗਲੀ ਗੱਲ, ਕੋਈ ਸਰਕਾਰ ਪੇਪਰ ਕੱਢ ਦੇਵੇ, ਜੇ ਕੋਈ 1000 ਨੌਕਰੀ ਕੱਢੀ, ਉੱਥੇ 2.5-3 ਲੱਖ ਰੁਪਏ ਜਿਹੜੇ, ਮਾਫ ਕਰਨਾ, 2.5-3 ਲੱਖ ਉੱਥੇ ਪੇਪਰ ਦੇਣ ਉਮੀਦਵਾਰ ਪਹੁੰਚ ਜਾਂਦੇ ਨੇ।
ਤਾਂ ਇੱਕ ਚੀਜ਼ ਹੋਰ ਵੀ ਇੱਥੇ ਜੀ,
ਉਹ ਬੇਰੁਜ਼ਗਾਰ ਕਿੱਥੋਂ ਆ ਜਾਂਦੇ ਨੇ? ਕੀ ਕਿਤੇ ਬਾਹਰਲੇ ਵਿਦੇਸ਼ਾਂ ਤੋਂ ਆ ਜਾਂਦੇ ਨੇ?
ਇੱਕ ਚੀਜ਼ ਹੋਰ ਆ ਨਾ, ਜਿਵੇਂ ਕਿਸੇ ਨੌਜਵਾਨ ਨੇ ਪੇਪਰ ਅਪਲਾਈ ਕੀਤਾ ਤਾਂ ਲਾ ਲਓ ਵੀ ਕੋਈ ਬੰਦਾ ਲੁਧਿਆਣੇ ਦਾ ਸੀ, ਜਦੋਂ ਉਹਦਾ ਸੈਂਟਰ ਹੋਊਗਾ ਜਲੰਧਰ ਜਾਂ ਹੋਊਗਾ ਚੰਡੀਗੜ੍ਹ, ਕਈ ਵਾਰ ਬਠਿੰਡੇ ਵਾਲਾ ਏਰੀਆ ਵੀ ਹੋ ਜਾਂਦਾ। ਇੰਨੇ ਪੈਸਿਆਂ ਦਾ ਤਾਂ ਫਿਰ ਕਿਰਾਇਆ ਵੀ ਇੱਕ ਪਾਸੇ ਦਾ ਨਹੀਂ ਨਿਕਲਦਾ, ਕਿਰਾਇਆ ਵੀ ਇਸ ਤੋਂ ਜ਼ਿਆਦਾ ਹੁੰਦਾ ਹੈ।
ਬਿਲਕੁਲ, ਇਹ ਵੱਡਾ ਸਵਾਲ ਆ ਕਿ ਉਸ ਤੋਂ ਤਾਂ ਪੇਪਰ ਦੇਣੇ ਨਹੀਂ ਜਾ ਹੁਣ।
ਤਾਂ ਇਹ ਵੀ ਜੀ ਜੀ ਇੱਕ ਪਾਸੇ ਨੌਜਵਾਨ ਕੋਈ ਬੇਰੁਜ਼ਗਾਰ ਆ, ਉਹ ਆਪਣੀ ਨੌਕਰੀ ਲਈ ਸੰਘਰਸ਼ ਕਰ ਰਿਹਾ ਹੈ। ਹਾਲਾਂਕਿ 3 ਸਾਲ ਭੱਤਾ ਦੇਣਾ ਇਹ ਗੱਲ ਠੀਕ ਹੈ, ਇਹ ਗੱਲ ਜਾਇਜ਼ ਮੰਨੀ ਜਾਂਦੀ ਹੈ, ਲੇਕਿਨ ਸਰਕਾਰ ਨੂੰ ਸਮੇਂ ਦੇ ਹਿਸਾਬ ਨਾਲ ਤਾਂ ਇਸ ਦੇ ਵਿੱਚ ਸੋਧ ਕਰਨੀ ਚਾਹੀਦੀ ਹੈ। ਹਰੇਕ ਚੀਜ਼ ਮਹਿੰਗੀ ਹੁੰਦੀ ਹੈ, ਤਾਂ ਇਸ ਦੀ ਕੀਮਤ ਆ ਜਿਹੜੀ, ਇਸ ਦਾ ਭੱਤਾ ਜਿਹੜਾ ਇਹ ਵੀ ਵਧਾਇਆ ਜਾਣਾ ਚਾਹੀਦਾ ਹੈ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਲਗਾਤਾਰ ਸਰਕਾਰਾਂ ਵਾਅਦੇ ਕਰਦੀਆਂ ਨੇ, ਸੱਤਾ ਵਿੱਚ ਆਉਂਦੀਆਂ ਨੇ ਜਾਂ ਫਿਰ ਸਰਕਾਰ ਨਹੀਂ ਬਣਦੀ, ਇਹ ਵਾਅਦਾ ਕੀਤਾ ਜਾਂਦਾ ਹੈ ਕਿ ਅਸੀਂ ਇੰਨੀਆਂ ਨੌਕਰੀਆਂ ਦੇਵਾਂਗੇ, ਅਸੀਂ ਬੇਰੁਜ਼ਗਾਰੀ ਭੱਤਾ ਦੇਵਾਂਗੇ।
ਹੂੰ ਹੂੰ ਹੂੰ
ਤਾਂ ਇਹ ਕਿਉਂ ਨਹੀਂ ਦੇਖਦੇ ਵੀ ਸਾਡੀ ਸਰਕਾਰ ਬਣ ਗਈ, ਅਗਰ ਅਸੀਂ ਆਪਣੇ ਵਾਅਦੇ ਮੁਤਾਬਕ ਭੱਤਾ ਨਹੀਂ ਦੇ ਸਕਦੇ, ਉਸ ਤੋਂ ਥੋੜ੍ਹਾ ਘੱਟ ਦੇ ਦਈਏ, ਤਾਂ ਜੋ ਜਿਹੜੇ ਨੌਜਵਾਨ ਅੱਜ ਨੌਕਰੀ ਵਾਸਤੇ ਸੰਘਰਸ਼ ਕਰ ਰਹੇ ਨੇ ਉਹਨਾਂ ਨੂੰ ਥੋੜ੍ਹਾ ਬਹੁਤ ਸਹਾਰਾ ਹੋ ਜਾਵੇ।
ਹੂੰ ਹੂੰ ਤਾਂ ਬਿਲਕੁਲ ਬਲਵਿੰਦਰ, ਇੱਕ ਤੁਹਾਨੂੰ ਮੈਂ ਜਿਹੜੀ ਇੱਕ ਗੱਲ ਜਿਹੜੀ ਮਿਸ ਹੋ ਗਈ ਉਸ ਮੌਕੇ ਜਦੋਂ ਕ੍ਰਾਈਟੇਰੀਆ ਦੱਸ ਰਹੇ ਸੀ, ਇੱਕ ਗੱਲ ਇਹ ਵੀ ਆ ਕਿ ਜਿਹਨੇ ਬੇਕਾਰੀ ਭੱਤਾ ਲੈਣਾ ਉਹ ਵਿਅਕਤੀ ਜਿਹੜਾ ਰੁਜ਼ਗਾਰ ਦਫ਼ਤਰ ਆ ਨਾ, ਉਸ ਦੇ ਵਿੱਚ 3 ਸਾਲ ਤੋਂ ਇਸ ਕਰਕੇ ਰਜਿਸਟਰ ਹੋਵੇ ਕਿ ਉਹਦੇ ਪਰਿਵਾਰ ਦੀ ਆਮਦਨ 1000 ਹੀ ਹੈ। ਕਿ ਜਿਹਦੇ ਪਰਿਵਾਰ ਦੀ ਆਮਦਨ ਪ੍ਰਤੀ ਮਹੀਨਾ 1000 ਆ, ਉਹ 3 ਸਾਲ ਪਰਿਵਾਰ ਜ਼ਿੰਦਗੀ ਦਾ ਗੁਜ਼ਾਰਾ ਕਰ ਲੂਗਾ?
ਜੀ
ਮੈਨੂੰ ਤਾਂ ਨਹੀਂ ਲੱਗਦਾ ਕਿ ਉਹ 3 ਸਾਲ ਜ਼ਿੰਦਗੀ ਕੱਟ ਲੂ, ਕਿਉਂਕਿ ਉਹਨਾਂ ਦੇ ਰੋਟੀ, ਮਤਲਬ ਇੱਕ ਪਰਿਵਾਰ ਦੇ ਵਿੱਚ ਚਲੋ ਜੇ 3 ਤੋਂ 4 ਜੀ ਨੇ ਜਾਂ 5 ਜੀ ਨੇ, ਉਹਨਾਂ ਤਾਂ ਰੋਟੀ ਨਹੀਂ ਪੱਕਣੀ ਇੰਨੇ ਪੈਸਿਆਂ ਨਾਲ।
ਜੀ
ਇਹ ਚਲੋ ਬਾਕੀ ਗੱਲਾਂ ਤਾਂ ਬਾਅਦ ਦੀਆਂ ਨੇ ਕਿ ਕੱਪੜਾ ਲੀੜਾ ਵੀ ਲੈਣਾ, ਹੋਰ ਇੱਧਰ ਉੱਧਰ ਜਾਣਾ ਖਰਚੇ, ਉਹਨਾਂ ਦੇ ਤਾਂ ਜਿਹੜਾ 3 ਡੰਗ ਦੀ 2 ਡੰਗ ਦੀ ਰੋਟੀ ਉਹ ਨਹੀਂ ਪੱਕਣੀ ਕਿ ਉਹ 3 ਸਾਲ ਕੱਟੇ ਨਹੀਂ ਸਕਦੇ। ਸਰਕਾਰ ਅੱਗੇ ਵੱਡਾ ਸਵਾਲ ਆ, ਜਾਂ ਤਾਂ ਇਹ ਕ੍ਰਾਈਟੇਰੀਆ ਇਸ ਤਰੀਕੇ ਬਣਾਇਆ ਹੋਇਆ ਕਿ ਅਸੀਂ ਕਹਿਣ ਨੂੰ ਕਹਿ ਦਈਏ ਕਿ ਅਸੀਂ ਬੇਰੁਜ਼ਗਾਰੀ ਭੱਤਾ ਦਿੰਦੇ ਹਾਂ, ਕ੍ਰਾਈਟੇਰੀਆ ਉਹ ਕਿਸ ਤੋਂ ਪੂਰਾ ਹੀ ਨਹੀਂ ਹੋਣਾ।
ਜੀ
ਕ੍ਰਾਈਟੇਰੀਆ ਬਿਲਕੁਲ ਇਹ ਪੂਰਾ ਹੋਣਾ ਹੀ ਨਹੀਂ। ਜੇਕਰ ਕੋਈ ਪ੍ਰਵਾਸੀ ਵੀ ਇੱਥੇ ਕੰਮ ਕਰਨ ਆਉਂਦਾ, ਉਹ ਵੀ ਨਹੀਂ ਇਹ ਕ੍ਰਾਈਟੇਰੀਆ ਪੂਰਾ ਕਰ ਸਕਦਾ। ਜੇਕਰ ਜਮਾ ਕੋਈ ਕਹਿ ਦੇ ਕਿ ਮਜ਼ਦੂਰੀ ਜਾਣੀ ਕਿ ਪੂਰੀ ਹੱਡ ਤੋੜਵੀਂ ਮਿਹਨਤ ਕਰਦਾ, ਖੇਤਾਂ ਦੇ ਵਿੱਚ ਕੰਮ ਕਰਦਾ, ਕਿਸੇ ਨਾਲ ਭੱਠੇ ਤੇ ਕੰਮ ਕਰਦਾ, ਉਹ ਵੀ ਨਹੀਂ ਕ੍ਰਾਈਟੇਰੀਆ ਪੂਰਾ ਕਰ ਸਕਦਾ। ਜੇ ਕ੍ਰਾਈਟੇਰੀਆ ਪੂਰਾ ਕਰਤਾ ਤਾਂ ਢਿੱਡ ਭਰ ਕੇ ਉਸਦਾ ਪਰਿਵਾਰ ਰੋਟੀ ਨਹੀਂ ਖਾ ਸਕਦਾ। ਇਹ ਸਵਾਲ ਸਰਕਾਰ ਅੱਗੇ ਨੇ ਕਿ ਕੀ ਜਾਂ ਤਾਂ ਸਰਕਾਰ ਇਹਨਾਂ ਸਵਾਲਾਂ ਦਾ ਜਵਾਬ ਦੇਵੇ ਕਿ ਪੰਜਾਬ ਦੇ ਵਿੱਚ ਇੱਕ ਵੀ ਨੌਜਵਾਨ, ਇੱਕ ਨੌਜਵਾਨ ਨੂੰ ਛੱਡ ਕੇ, ਲਾਲ ਬਹਾਦਰ ਸ਼ਾਸਤਰੀ ਨੂੰ ਛੱਡ ਕੇ ਸਾਰਿਆਂ ਨੂੰ ਨੌਕਰੀਆਂ ਮਿਲ ਗਈਆਂ ਨੇ।
ਜੀ ਜੀ ਜੀ।
ਬਹੁਤ ਵੱਡੇ ਸਵਾਲ ਨੇ ਬਲਵਿੰਦਰ।
ਤਾਂ ਅੰਤ ਦੇ ਵਿੱਚ ਇਹੀ ਕਹਿਣਾ ਚਾਹਾਂਗੇ ਕਿ ਸਰਕਾਰਾਂ ਨੂੰ ਸੰਜੀਦਾ ਹੋ ਕੇ ਇਸ ਮਸਲੇ ਉੱਤੇ ਸੋਚਣਾ ਚਾਹੀਦਾ ਹੈ। ਇੱਕ ਪਾਸੇ ਰੁਜ਼ਗਾਰ ਦਾ ਮਸਲਾ ਸਾਡੇ ਦੇਸ਼ ਵਿੱਚ ਇੱਕ ਵੱਡਾ ਮਸਲਾ ਬਣ ਗਿਆ ਹੈ। ਅੱਜ ਸਾਡੇ ਨੌਜਵਾਨ ਨੇ ਜਿਹੜੇ, ਉਹ ਪਹਿਲਾਂ ਤਾਂ ਆਪਣੀ ਪੜ੍ਹਾਈ ਖਾਤਰ ਸੰਘਰਸ਼ ਕਰਦੇ ਨੇ, ਪੜ੍ਹਾਈ ਕਰਨ ਵਾਸਤੇ ਉਹਨਾਂ ਵੱਲੋਂ ਬਹੁਤ ਔਖਾ ਸਮਾਂ ਦੇਖਿਆ ਜਾਂਦਾ ਹੈ ਅਤੇ ਫਿਰ ਜਦੋਂ ਨੌਕਰੀ ਲੈਣੀ ਹੁੰਦੀ ਹੈ, ਸਰਕਾਰੀ ਨੌਕਰੀ ਦੇ ਫਾਰਮ ਭਰਨੇ ਹੁੰਦੇ ਨੇ, ਤਾਂ ਉਦੋਂ ਨੌਜਵਾਨਾਂ ਨੂੰ ਧੱਕੇ ਖਾਣੇ ਪੈਂਦੇ ਨੇ। ਮੋਟੀਆਂ ਫੀਸਾਂ ਨੇ ਜਿਹੜੀਆਂ ਉਹ ਕਈ ਵਾਰ ਭਰਨੀਆਂ ਪੈ ਜਾਂਦੀਆਂ ਨੇ, ਕਿਉਂਕਿ ਜਿਹੜਾ ਨੌਜਵਾਨ ਬੇਰੁਜ਼ਗਾਰ ਹੋਵੇਗਾ ਉਸ ਦੇ ਕੋਲ ਤਾਂ ਪਹਿਲਾਂ ਹੀ ਪੈਸੇ ਦੀ ਕਮੀ ਹੁੰਦੀ ਹੈ। ਤਾਂ ਅਜਿਹੇ ਵਿੱਚ ਅਗਰ ਸਰਕਾਰ ਉਹਨਾਂ ਨੂੰ ਸਮੇਂ ਦੇ ਹਿਸਾਬ ਨਾਲ ਬਣਦਾ ਯੋਗ ਬੇਰੁਜ਼ਗਾਰੀ ਭੱਤਾ ਦੇਵੇ ਤਾਂ ਉਹਨਾਂ ਨੌਜਵਾਨਾਂ ਨੂੰ ਇੱਕ ਵੱਡਾ ਸਹਾਰਾ ਹੈ ਜਿਹੜਾ ਉਹ ਮਿਲ ਸਕਦਾ ਹੈ।
ਹੂੰ।
ਤਾਂ ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਸਰਕਾਰਾਂ ਦੀ ਇਸ ਮਸਲੇ ਦੇ ਉੱਤੇ ਨਿਗਾਹ ਪੈਂਦੀ ਹੈ ਜਾਂ ਫਿਰ ਇਹ 150 ਰੁਪਿਆ ਹੀ ਬੇਰੁਜ਼ਗਾਰਾਂ ਨੂੰ ਮਿਲਦਾ ਰਹੇਗਾ। ਧੰਨਵਾਦ।